What is biotechnology?
Biotechnology ਬੇਟਾ, as name suggest, bio and technology, ਤਾਂ ਇਹਦੇ ਵਿੱਚ ਅਸੀਂ ਬਾਇਓਲੋਜੀਕਲ ਥਿੰਗਸ, ਠੀਕ ਹੈ, ਬਾਇ- ਉਹ ਉਹ ਚੀਜ਼ਾਂ ਨੂੰ ਅਸੀਂ ਟੈਕਨੋਲੋਜੀ ਦੇ ਨਾਲ ਜੋੜ ਕੇ ਮੈਨਕਾਈਂਡ ਲਈ ਯੂਜ਼ ਕਰਦੇ ਹਾਂ, ਜਿੱਦਾਂ ਵੈਕਸੀਨਸ ਪ੍ਰੋਡਿਊਸ ਹੁੰਦੀਆਂ ਨੇ, ਠੀਕ ਹੈ, ਤਾਂ ਬਾਇਓਲੋਜੀ ਐਂਡ ਟੈਕਨੋਲੋਜੀ ਦੋਨਾਂ ਨੂੰ ਯੂਜ਼ ਕੀਤਾ ਜਾਂਦਾ ਹੈ। ਵੈਕਸੀਨਸ ਦੇ ਵਿੱਚ ਬੇਸਿਕਲੀ ਕੀ ਹੁੰਦਾ ਕਿ ਲਾਈਵ ਲਏ ਜਾਂਦੇ ਨੇ, ਐਂਟੀਜਨਸ ਲਏ ਜਾਂਦੇ ਨੇ, ਵੀਕ ਲਏ ਜਾਂਦੇ ਨੇ, ਬਟ ਲਾਈਵ ਐਂਟੀਜਨਸ ਲੈ ਕੇ ਇੱਕ ਇਨਸਾਨ ਦੀ ਬਾਡੀ ਦੇ ਵਿੱਚ ਉਹ ਇਨਕੋਰਪੋਰੇਟ ਕਰ ਦਿੱਤੇ ਜਾਂਦੇ ਆ। ਜਿਹੜੀ ਸ਼ਕਤੀ ਹੈ ਨਾ ਸਾਡੀ ਬਾਡੀ ਦੀ ਬਿਮਾਰੀਆਂ ਨੂੰ ਆਪਣੇ ਆਪ ਹਟਾਉਣ ਵਾਲੀ, ਉਸ ਨੂੰ ਅ, ਇੱਕ ਤਰ੍ਹਾਂ ਨਾਲ ਟ੍ਰਿਗਰ ਕੀਤਾ ਜਾਂਦਾ। ਜਦੋਂ ਉਹ ਟ੍ਰਿਗਰ ਹੋ ਜਾਂਦੀ ਹੈ ਤਾਂ ਜਿਹੜੇ ਅ, ਸਾਡੀ ਬਾਡੀ ਦੇ ਵਿੱਚ ਬਿਮਾਰੀਆਂ ਪੈਦਾ ਕਰਨ ਵਾਲੇ ਐਂਟੀਜਨਸ ਨੇ, ਉਹ ਆਪਣੇ ਆਪ ਖਤਮ ਹੋ ਜਾਂਦੇ ਆ। ਬੇਸਿਕਲੀ ਪੇਪਰ ਵੇਸਟ ਲਿਆ ਸੀਗਾ, ਉਸ ਪੇਪਰ ਵੇਸਟ ਨੂੰ ਜਲਾ ਕੇ ਅ, ਉਸ ਦੇ ਤੋਂ ਅ, ਜਿਹੜੇ ਸੋਲਰ ਪੈਨਲਸ ਹੁੰਦੇ ਨੇ, ਜਿਹੜੀ ਉਹ ਤੋਂ ਹੀਟ ਐਨਰਜੀ ਜਨਰੇਟ ਹੋਈ ਅ, ਜਾਂ ਲਾਈਟ ਐਨਰਜੀ ਜਨਰੇਟ ਹੋਈ, ਉਸ ਨੂੰ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕੀਤਾ ਸੀਗਾ। ਤੇ ਉਹ ਜਿਹੜੀ ਫਿਰ ਇਲੈਕਟ੍ਰਿਸਿਟੀ ਹੈ, ਉਹ ਅਸੀਂ ਫੈਕਟਰੀਜ਼ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਘਰਾਂ 'ਚ ਵੀ ਯੂਜ਼ ਕਰ ਸਕਦੇ ਹਾਂ। ਅ, ਜਿੱਦਾਂ ਬਹੁਤ ਸਾਰੇ ਪ੍ਰੋਫੈਸ਼ਨਸ ਨੇ, ਬਟ ਮੈਂ ਚੂਜ਼ ਕੀਤਾ teaching profession because teaching profession 'ਚ ਨਾ ਅਸੀਂ ਸੁਸਾਇਟੀ ਦੇ ਜ਼ਿਆਦਾ ਕਲੋਜ਼ ਰਹਿ ਸਕਦੇ ਹਾਂ। ਬਾਕੀ ਪ੍ਰੋਫੈਸ਼ਨਸ ਦੇ ਵਿੱਚ ਅਸਾ- ਅਸੀਂ ਥੋੜ੍ਹਾ ਕੱਟ ਆਫ ਰਹਿੰਦੇ ਹਾਂ, ਬਟ ਇਹੀ ਇੱਕ ਅਜਿਹਾ ਪ੍ਰੋਫੈਸ਼ਨ ਹੈ ਜਿਹੜਾ ਸਾਨੂੰ ਸੁਸਾਇਟੀ ਦੇ ਬਹੁਤ ਜ਼ਿਆਦਾ ਨੇੜੇ ਲੈ ਜਾਂਦਾ, ਸਾਨੂੰ ਜੋੜ ਕੇ ਰੱਖਦਾ।
ਸਾਇੰਸ ਫੀਲਡ ਤੋਂ ਲੈ ਕੇ ਤੇ ਰਾਈਟਰ ਬਣਦੀ ਹਾਂ, ਤੁਹਾਡੇ ਪੈਸ਼ਨ ਸੀ?
ਪੈਸ਼ਨ ਜਾਂ ਹੌਬੀਜ਼ ਮਰ ਜਾਣ ਤਾਂ ਇਨਸਾਨ ਅੱਧਾ ਮਰ ਜਾਂਦਾ ਹੈ, ਹਨਾ। ਇਹ ਇਨਸਾਨ ਨੂੰ ਜਿਉਂਦੇ ਰੱਖਣ ਲਈ ਬਹੁਤ ਜ਼ਰੂਰੀ ਹੈ। ਤੇ ਮੇਰਾ ਪੈਸ਼ਨ ਸ਼ੁਰੂ ਤੋਂ ਰਿਹਾ ਹੈ ਪੋਇਟਰੀ, ਤੇ ਟੀਚਿੰਗ ਦੇ ਨਾਲ ਨਾਲ ਮੈਂ ਆਪਣੀ ਪੋਇਟਰੀ ਜਿਹੜੀ ਹੈ ਉਹ ਹੁਣ ਤੱਕ ਜਾਰੀ ਰੱਖੀ ਹੋਈ ਹੈ।
ਸਾਇੰਸ ਦੇ ਨਾਲ ਤਾਂ ਆਰਟਸ ਦਾ ਲੈਣਾ ਦੇਣਾ ਹੀ ਨਹੀਂ ਹੈ।
ਇਹਦੇ ਵਿੱਚ ਕੋਈ ਇਦਾਂ ਦਾ ਕੋਈ ਮੈਜਿਕ ਨਹੀਂ ਹੈਗਾ, ਨਾ ਹੀ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਇੰਸ ਟੀਚਰ ਨਹੀਂ ਲਿਖ ਸਕਦੇ, ਕੋਈ ਵੀ ਲਿਖ ਸਕਦਾ ਹੈ।
ਹੈਲੋ, ਹਾਈ, ਸਤਿ ਸ਼੍ਰੀ ਅਕਾਲ, ਨਮਸਤੇ, welcome to Eenaya's KidCast. ਦੁਨੀਆ 'ਚ ਮਲਟੀਟਾਸਕਰ ਲੋਕ ਬਹੁਤ ਹੀ ਘੱਟ ਹੁੰਦੇ ਹੈ, ਪਰ ਉਹ ਲੋਕਾਂ ਵਿੱਚੋਂ ਇੱਕ ਪਰਸਨ ਅੱਜ ਸਾਡੇ ਨਾਲ ਜੁੜੇ ਹੋਏ ਹੈ। Please welcome Nav Dhillon. Hello ma'am, how are you?
Hello Hello Eenaya, ਮੈਂ ਬਹੁਤ ਵਧੀਆ, ਤੁਸੀਂ ਆਪਣਾ ਦੱਸੋ ਬੇਟਾ।
Same here ma'am. Ma'am, ਮੈਂ ਸੁਣਿਆ ਕਿ ਤੁਸੀਂ ਇੱਕ ਸਾਇੰਸ ਟੀਚਰ ਹੋ, ਤਾਂ ਤੁ- ਤੁਹਾਡੀ ਅਕੈਡਮਿਕਸ ਕੀ ਹੈ? ਸਾਡੀ ਪਬਲਿਕ ਤੁਹਾਡੀ ਜਰਨੀ ਜਾਣਨ ਲਈ ਬਹੁਤ ਇੰਟਰਸਟਿਡ ਹੈ।
ਇਨਾਇਆ, ਮੈਂ ਬੀਐਸਸੀ ਬਾਇਓਟੈਕਨੋਲੋਜੀ ਕੀਤੀ ਹੈ, after that M S C biotechnology, B Ed and M Ed. Education sector 'ਚ ਵੀ ਮੈਨੂੰ ਮਾਸਟਰਸ ਕਰਨ ਦਾ ਮੌਕਾ ਮਿਲਿਆ।
ਤਾਂ ਮੈਮ, ਤੁਸੀਂ ਸਾਨੂੰ ਬੋਲਿਆ ਕਿ ਤੁਸੀਂ ਬਾਇਓਟੈਕਨੋਲੋਜੀ ਕੀਤੀ ਹੈ। What is biotechnology?
Biotechnology ਬੇਟਾ, as name suggest, bio and technology, ਤਾਂ ਇਹਦੇ ਵਿੱਚ ਅਸੀਂ ਬਾਇਓਲੋਜੀਕਲ ਥਿੰਗਸ, ਠੀਕ ਹੈ, ਬਾਇ ਉਹ ਚੀਜ਼ਾਂ ਨੂੰ ਅਸੀਂ ਟੈਕਨੋਲੋਜੀ ਦੇ ਨਾਲ ਜੋੜ ਕੇ ਮੈਨਕਾਈਂਡ ਲਈ ਯੂਜ਼ ਕਰਦੇ ਹਾਂ, ਜਿੱਦਾਂ ਵੈਕਸੀਨਸ ਪ੍ਰੋਡਿਊਸ ਹੁੰਦੀਆਂ ਨੇ, ਠੀਕ ਹੈ। ਤਾਂ ਬਾਇਓਲੋਜੀ ਐਂਡ ਟੈਕਨੋਲੋਜੀ ਦੋਨਾਂ ਨੂੰ ਯੂਜ਼ ਕੀਤਾ ਜਾਂਦਾ ਹੈ।
ਤਾਂ ਮੈਮ, ਤੁਸੀਂ ਬੋਲਿਆ ਵੈਕਸੀਨਸ, ਤਾਂ ਮੈਂ ਤਾਂ ਹੁਣੇ ਤਾਂ ਕੋਵਿਡ ਨਿਕਲਿਆ ਹੈ, ਤਾਂ ਉਦੋਂ ਵੀ ਬਹੁਤ ਬੰਦਿਆਂ ਨੂੰ ਵੈਕਸੀਨਸ ਲੱਗੀਆਂ। ਤਾਂ what are vaccines? Vaccines ਕਿਵੇਂ ਬਣਦੀਆਂ ਹੈ, ਕਿਵੇਂ, you know what are vaccines?
Vaccines ਦੇ ਵਿੱਚ ਬੇਸਿਕਲੀ ਕੀ ਹੁੰਦਾ ਕਿ ਲਾਈਵ ਲਏ ਜਾਂਦੇ ਨੇ, ਐਂਟੀਜਨਸ ਲਏ ਜਾਂਦੇ ਨੇ, ਵੀਕ ਲਏ ਜਾਂਦੇ ਨੇ, ਬਟ ਲਾਈਵ ਐਂਟੀਜਨਸ ਲੈ ਕੇ ਇੱਕ ਇਨਸਾਨ ਦੀ ਬਾਡੀ ਦੇ ਵਿੱਚ ਉਹ ਇਨਕੋਰਪੋਰੇਟ ਕਰ ਦਿੱਤੇ ਜਾਂਦੇ ਆ। ਅਤੇ ਹਰ ਇਨਸਾਨ ਦੇ ਵਿੱਚ ਨਾ ਸਾਡੀ ਬਾਡੀ ਦੇ ਵਿੱਚ ਇੱਕ ਸ਼ਕਤੀ ਹੁੰਦੀ ਹੈ ਜਿਹਦੇ ਨਾਲ ਅਸੀਂ ਆਪਣੇ ਆਪ ਉਹਨਾਂ ਐਂਟੀਜਨਸ ਨੂੰ ਖਤਮ ਕਰ ਸਕਦੇ ਹਾਂ। ਤਾਂ ਬੇਸਿਕਲੀ ਵੈਕਸੀਨਸ ਵੀ ਇੱਦਾਂ ਹੀ ਹੈ ਕਿ ਘੱਟ ਮਾਤਰਾ ਦੇ ਵਿੱਚ ਜਿਹੜੇ ਵੀਕ ਐਂਟੀਜਨਸ ਨੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਡੋਜ਼ ਕਰਕੇ ਸਾਡੀ ਬਾਡੀ ਦੇ ਵਿੱਚ ਪਾਇਆ ਜਾਂਦਾ, ਅਤੇ ਉਹ ਜਿਹੜੀ ਸ਼ਕਤੀ ਹੈ ਨਾ ਸਾਡੀ ਬਾਡੀ ਦੀ ਬਿਮਾਰੀਆਂ ਨੂੰ ਆਪਣੇ ਆਪ ਹਟਾਉਣ ਵਾਲੀ, ਉਸ ਨੂੰ ਇੱਕ ਤਰ੍ਹਾਂ ਨਾਲ ਟ੍ਰਿਗਰ ਕੀਤਾ ਜਾਂਦਾ। ਜਦੋਂ ਉਹ ਟ੍ਰਿਗਰ ਹੋ ਜਾਂਦੀ ਹੈ ਤਾਂ ਜਿਹੜੇ ਸਾਡੀ ਬਾਡੀ ਦੇ ਵਿੱਚ ਬਿਮਾਰੀਆਂ ਪੈਦਾ ਕਰਨ ਵਾਲੇ ਐਂਟੀਜਨਸ ਨੇ ਉਹ ਆਪਣੇ ਆਪ ਖਤਮ ਹੋ ਜਾਂਦੇ ਆ।
ਤਾਂ ਮੈਮ, ਮੈਂ ਵਰਡ ਐਂਟੀਬਾਇਓਟਿਕ ਵੀ ਬਹੁਤ ਸੁਣਿਆ। ਜਦੋਂ ਅਸੀਂ ਬ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਹਾਂ, ਡਾਕਟਰ ਬੋਲਦੇ ਆ ਇਹ ਐਂਟੀਬਾਇਓਟਿਕ ਦੇਣਾ ਹੈ ਇਹਨੂੰ। ਤਾਂ what are antibiotics basically?
Antibiotics ਵੀ Eenaya ਉਹੀ ਨੇ ਕਿ ਕੁਝ ਸੂਖਮ ਜੀਵ ਜਿਹੜੇ ਉਹਨਾਂ 'ਚ ਪਾਵਰ ਹੁੰਦੀ ਹੈ, ਕੈਪੈਸਿਟੀ ਹੁੰਦੀ ਆ ਹੋਰ ਮਾਈਕਰੋ ਹੋਰ ਸੂਖਮ ਜੀਵਾਂ ਨੂੰ ਮਾਰਨ ਦੀ, ਅਤੇ ਉਹੀ ਜਿਹੜੇ ਸੂਖਮ ਜੀਵ ਨੇ ਉਹੀ ਵੈਕਸੀਨ ਦੇ ਵਿੱਚ ਜਾਂ ਐਂਟੀਬਾਇਓਟਿਕਸ ਦੇ ਵਿੱਚ ਹੁੰਦੇ ਨੇ ਇਨਕੋਰ ਇਨਕੋਰਪੋਰੇਟ, ਅਤੇ ਜਦੋਂ ਉਹ ਇੰਜੈਕਸ਼ਨ ਦੇ ਥਰੂ ਸਾਡੀ ਬਾਡੀ 'ਚ ਜਾਂਦੇ ਨੇ ਤਾਂ ਉਹ ਡਿਜ਼ੀਜ਼ ਕਾਜ਼ਿੰਗ ਜਿਹੜੇ ਮਾਈਕਰੋ ਆਰਗੈਨਿਜ਼ਮਸ ਨੇ ਜਾਂ ਐਂਟੀਜਨਸ ਨੇ ਉਹਨਾਂ ਨੂੰ ਖਤਮ ਕਰ ਦਿੰਦੇ ਨੇ।
ਤਾਂ ਮੈਮ, ਤੁਹਾਡੇ ਬਾਇਓਟੈਕਨੋਲੋਜੀ ਵਾਲੀ ਫੀਲਡ 'ਚ ਕਿਵੇਂ you know interest ਪੈਦਾ ਹੋਇਆ? ਤੁਸੀਂ ਛੋਟੇ ਹੁੰਦੇ ਤੋਂ ਹੀ ਡਿਸਾਈਡ ਕਰ ਲਿਆ ਸੀ ਕਿ ਹਾਂ, ਮੈਂ ਬਾਇਓਟੈਕਨੋਲੋਜੀ ਕਰਨੀ ਆ?
ਨਹੀਂ, ਛੋਟੇ ਹੁੰਦੇ ਤੋਂ ਤਾਂ ਨਹੀਂ ਡਿਸਾਈਡ ਹੋਇਆ, ਬਟ ਇਹ ਹੈ ਕਿ ਸ਼ੁਰੂ ਤੋਂ ਹੀ ਇੱਦਾਂ ਹੁੰਦਾ ਸੀ ਕਿ ਲੋਕ ਭਲਾਈ ਦੇ ਲਈ, ਹੈ ਨਾ, ਮੈਨਕਾਈਂਡ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਤਾਂ ਮੈਨੂੰ ਲੱਗਦਾ ਕੁਛ ਫੀਲਡ ਅਜਿਹੇ ਗਿਣੇ ਚੁਣੇ ਨੇ ਜਿਨ੍ਹਾਂ ਦੇ ਵਿੱਚ ਨਾ ਮਤਲਬ ਲੋਕਾਂ ਦੇ ਲਈ ਕੰਮ ਹੁੰਦਾ ਆ, ਠੀਕ ਹੈ। ਕਿੰਨੀਆਂ ਬਿਮਾਰੀਆਂ ਨਾਲ ਲੋਕ ਡੇਲੀ ਮਰਦੇ ਆ, ਹੈ ਨਾ, ਕਿੰਨਾ ਕੁਛ ਹੋ ਰਿਹਾ ਦੁਨੀਆ 'ਤੇ। ਤਾਂ I think biotechnology ਇੱਕ ਇੱਦਾਂ ਦਾ ਫੀਲਡ ਹੈ ਜਿਹਦੇ ਨਾਲ ਲੋਕਾਂ ਦੀ ਭਲਾਈ ਲਈ ਕੰਮ ਹੋ ਰਹੇ ਨੇ, ਹੈ ਨਾ। ਅਤੇ ਇਸ ਕਰਕੇ ਵੀ ਮੈਨੂੰ ਸੀਗਾ ਕਿ ਮੈਂ ਇਹ ਵਾਲਾ ਚੂਜ਼ ਕਰਾਂ। ਬਟ ਹਾਂ, ਇਹ ਇਹ ਨਹੀਂ ਸੀ ਕਿ ਸਟਾਰਟਿੰਗ ਤੋਂ ਨਹੀਂ ਸੀਗਾ ਕੋਈ ਇੱਦਾਂ ਦਾ ਆਈਡੀਆ ਕਿ ਮੈਂ ਬਾਇਓਟੈਕਨੋਲੋਜੀ ਹੀ ਕਰਨੀ ਹੈ।
ਤਾਂ ਮੈਮ, ਤੁਸੀਂ ਬਾਇਓਟੈਕਨੋਲੋਜਿਸਟ ਹੋਣ ਦੇ ਨਾਤੇ ਤੁਸੀਂ ਟੀਚਿੰਗ ਲਾਈਨ 'ਚ ਕਿਵੇਂ ਹੋਣ ਦਾ ਡਿਸਾਈਡ ਕੀਤਾ?
ਜਿੱਦਾਂ ਬਹੁਤ ਸਾਰੇ ਪ੍ਰੋਫੈਸ਼ਨਸ ਨੇ, ਬਟ ਮੈਂ ਚੂਜ਼ ਕੀਤਾ ਟੀਚਿੰਗ ਪ੍ਰੋਫੈਸ਼ਨ because ਟੀਚਿੰਗ ਪ੍ਰੋਫੈਸ਼ਨ 'ਚ ਨਾ ਅਸੀਂ ਸੁਸਾਇਟੀ ਦੇ ਜ਼ਿਆਦਾ ਕਲੋਜ਼ ਰਹਿ ਸਕਦੇ ਹਾਂ। ਬਾਕੀ ਪ੍ਰੋਫੈਸ਼ਨਸ ਦੇ ਵਿੱਚ ਅਸੀਂ ਥੋੜ੍ਹਾ ਕੱਟ ਆਫ ਰਹਿੰਦੇ ਹਾਂ, ਬਟ ਇਹੀ ਇੱਕ ਅਜਿਹਾ ਪ੍ਰੋਫੈਸ਼ਨ ਹੈ ਜਿਹੜਾ ਸਾਨੂੰ ਸੁਸਾਇਟੀ ਦੇ ਬਹੁਤ ਜ਼ਿਆਦਾ ਨੇੜੇ ਲੈ ਜਾਂਦਾ, ਸਾਨੂੰ ਜੋੜ ਕੇ ਰੱਖਦਾ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਮੈਂ ਟੀਚਿੰਗ ਪ੍ਰੋਫੈਸ਼ਨ ਹੀ ਲਿਆ।
ਤਾਂ ਮੈਮ, ਕੀ ਤੁਹਾਡੀ ਕੋਈ ਅਚੀਵਮੈਂਟਸ ਹੈ ਇਹ ਟੀਚਿੰਗ ਪ੍ਰੋਫੈਸ਼ਨ 'ਚ?
ਯਾ, ਟੀਚਿੰਗ ਪ੍ਰੋਫੈਸ਼ਨ 'ਚ ਆਉਣ ਤੋਂ ਬਾਅਦ ਮੈਂ ਬੇਸਿਕਲੀ ਹੁਣ ਜਿੱਦਾਂ ਅੰਮ੍ਰਿਤਸਰ ਜੋਬ ਕਰ ਰਹੀ ਹਾਂ, ਅਤੇ ਮੈਂ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਦੋ ਵਾਰ ਸਟੇਟ 'ਤੇ ਰਿਪਰੈਜ਼ੈਂਟ ਕਰ ਚੁੱਕੀ ਹਾਂ। ਟੀਚਰ ਫੇਅਰ ਹੁੰਦਾ ਹੈ ਜਿਹਦੇ ਵਿੱਚ ਅਧਿਆਪਕਾਂ ਦੀਆਂ ਜਿਹੜੀਆਂ ਹੁੰਦੀਆਂ ਨੇ ਪ੍ਰਤਿਭਾਵਾਂ, ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਟੀਚਿੰਗ ਟੀਚਿੰਗ ਫੇਅਰ ਦੇ ਵਿੱਚ ਮੈਂ ਸਾਇੰਸ ਵਿਸ਼ੇ ਦੇ ਨਾਲ ਨਾਲ ਫਿਜ਼ੀਕਲ ਐਜੂਕੇਸ਼ਨ ਵਿਸ਼ਾ ਆ, ਉਸ ਨੂੰ ਵੀ ਸਟੇਟ 'ਤੇ ਰਿਪਰੈਜ਼ੈਂਟ ਕੀਤਾ। ਆਫਟਰ that inspire award ਹੁੰਦਾ ਆ ਸਟੇਟ ਲੈਵਲ ਦਾ, ਅਤੇ ਉਹਦੇ ਵਿੱਚ ਵੀ ਮੈਂ ਸਾਡੇ ਸਕੂਲ ਨੂੰ ਦੋ ਵਾਰ ਰਿਪਰੈਜ਼ੈਂਟ ਕਰ ਚੁੱਕੀ ਹਾਂ ਸਟੇਟ ਲੈਵਲ 'ਤੇ। ਤਾਂ ਇੱਦਾਂ ਹੀ ਬਸ ਇਹ ਜਰਨੀ ਜਿਹੜੀ ਹੈ ਚੱਲੀ ਜਾ ਰਹੀ ਹੈ, ਅੱਛੀਆਂ ਚੀਜ਼ਾਂ ਹੋਈ ਜਾ ਰਹੀਆਂ ਨੇ ਅਤੇ ਬਹੁਤ ਵਧੀਆ ਲੱਗ ਰਿਹਾ ਮੈਨੂੰ।
ਤਾਂ ਮੈਮ, ਜਿਹੜਾ ਤੁਸੀਂ ਮਾਡਲ ਆਪਣੇ ਸਾਇੰਸ ਫੇਅਰ 'ਚ ਰਿਪਰੈਜ਼ੈਂਟ ਕੀਤਾ ਦੋ ਵਾਰੀ ਸਟੇਟ ਡਿਸਟ੍ਰਿਕਟ 'ਤੇ, ਕੀ ਤੁਹਾਡੇ ਮਾਡਲ ਦੇ ਬਾਰੇ ਤੁਸੀਂ ਥੋੜ੍ਹਾ ਸ਼ੇਅਰ ਕਰ ਸਕਦੇ ਹੋ ਇਨਫੋਰਮੇਸ਼ਨ?
ਇਹ ਮਾਡਲ ਨਾ ਬੇਸਿਕਲੀ ਸੀਗਾ ਕਿ ਜਿਹੜਾ ਵੇਸਟ ਹੈ, ਕਿਸੇ ਵੀ ਟਾਈਪ ਦਾ ਵੇਸਟ ਹੈ ਨਾ, either it's paper or plastic waste, ਉਹਨੂੰ ਅਸੀਂ ਐਨਰਜੀ ਦੇ ਵਿੱਚ ਕਿੱਦਾਂ ਕਨਵਰਟ ਕਰ ਸਕਦੇ ਹਾਂ, ਕਿਉਂਕਿ ਪੇਪਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵੇਸਟ ਹੈ, ਉਹਦੇ ਨਾਲ ਇਨਵਾਇਰਮੈਂਟ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ ਨਾ, ਅਤੇ ਉਹ ਵੇਸਟ ਤੋਂ ਅਸੀਂ ਐਨਰਜੀ ਕਿੱਦਾਂ ਜਨਰੇਟ ਕਰ ਸਕਦੇ ਹਾਂ।
ਆਓ
ਸਾਡਾ ਸਾਰਾ ਮਾਡਲ ਇਸੇ ਰਿਗਾਰਡਿੰਗ ਸੀਗਾ। ਤਾਂ ਮੈਨੂੰ ਲੱਗਦਾ ਜਦੋਂ ਇਨਵਾਇਰਮੈਂਟ ਦੀਆਂ ਸਮੱਸਿਆਵਾਂ ਨੂੰ ਲੈ ਕੇ ਕੋਈ ਚੀਜ਼ ਤਿਆਰ ਕੀਤੀ ਜਾਂਦੀ ਹੈ ਤਾਂ ਉਹ ਹਮੇਸ਼ਾ ਕਤਾਰ ਦੇ ਵਿੱਚ ਪਹਿਲੇ ਨੰਬਰ 'ਤੇ ਆ ਜਾਂਦਾ ਹੈ।
ਤਾਂ ਮੈਮ, ਤੁਸੀਂ ਐਗਜ਼ੈਕਟਲੀ ਵੇਸਟ ਤੋਂ ਐਨਰਜੀ ਕਿਵੇਂ ਪ੍ਰੋਡਿਊਸ ਕਰਦੇ ਹੋ? ਤੁਹਾਡੇ ਮਾਡਲ ਵਿੱਚ ਵੀ ਕਿਵੇਂ ਪ੍ਰੋਸੈਸ ਸੀਗਾ?
ਅਸੀਂ ਆਪਣੇ ਮਾਡਲ ਦੇ ਵਿੱਚ ਬੇਸਿਕਲੀ ਪੇਪਰ ਵੇਸਟ ਲਿਆ ਸੀਗਾ। ਉਸ ਪੇਪਰ ਵੇਸਟ ਨੂੰ ਜਲਾ ਕੇ ਉਸਦੇ ਤੋਂ ਜਿਹੜੇ ਸੋਲਰ ਪੈਨਲਸ ਹੁੰਦੇ ਨੇ, ਜਿਹੜੀ ਉਹ ਤੋਂ ਹੀਟ ਐਨਰਜੀ ਜਨਰੇਟ ਹੋਈ ਜਾਂ ਲਾਈਟ ਐਨਰਜੀ ਜਨਰੇਟ ਹੋਈ, ਉਸ ਨੂੰ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕੀਤਾ ਸੀਗਾ। ਅਤੇ ਉਹ ਜਿਹੜੀ ਫਿਰ ਇਲੈਕਟ੍ਰੀਸਿਟੀ ਹੈ, ਉਹ ਅਸੀਂ ਫੈਕਟਰੀਜ਼ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਘਰਾਂ 'ਚ ਵੀ ਯੂਜ਼ ਕਰ ਸਕਦੇ ਹਾਂ। ਤਾਂ ਇਹ ਇੱਕ ਮਤਲਬ ਬਹੁਤ ਵ ਮਤਲਬ ਅਸੀਂ ਸਮੋਲ ਸਕੇਲ 'ਤੇ ਦਿਖਾਇਆ ਸੀਗਾ, ਲਾਰਜ ਸਕੇਲ 'ਤੇ ਓਬਵੀਅਸਲੀ ਬਹੁਤ ਜ਼ਿਆਦਾ ਲੰਬਾ ਪ੍ਰੋਸੈਸ ਹੈ, ਬਟ ਹਾਂ ਇਹ ਹੈ ਕਿ ਉਹਨਾਂ ਐਨਰਜੀਜ਼ ਨੂੰ ਅਸੀਂ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕੀਤਾ ਸੀਗਾ।
ਤਾਂ ਮੈਮ, ਤੁਹਾਨੂੰ ਇਹ ਲੱਗਦਾ ਹੈ ਕਿ ਜੇ ਤੁਸੀਂ ਇਹਨੂੰ ਇਹਦੇ ਪ੍ਰੋਸੈਸ ਦੇ ਉੱਤੇ ਹੋਰ ਵਰਕ ਕਰੋਗੇ, ਫਿਊਚਰ ਜਨਰੇਸ਼ਨ ਇਹਨੂੰ ਯੂਜ਼ ਕਰੂਗੀ ਜਾਂ ਫਿਰ ਪ੍ਰੈਜ਼ੈਂਟ ਵਿੱਚ ਅਸੀਂ ਇਹਨੂੰ ਯੂਜ਼ ਕਰ ਪਾਵਾਂਗੇ?
ਡੈਫੀਨੇਟਲੀ ਸਟੇਟ 'ਤੇ ਜਾ ਕੇ ਇਹੀ ਚੀਜ਼ਾਂ ਸਿੱਖਣ ਦਾ ਮੌਕਾ ਮਿਲਿਆ ਸਾਨੂੰ। ਜਿਹੜੀਆਂ ਕੁਛ ਕਮੀਆਂ ਸੀਗੀਆਂ ਉਹ ਅੱਗੇ ਸੁਧਾਰੀਆਂ ਜਾਣ। ਜਿਵੇਂ ਅਸੀਂ ਬਹੁਤ ਸਮੋਲ ਸਕੇਲ 'ਤੇ ਇਹ ਚੀਜ਼ ਲੈ ਕੇ ਗਏ ਸੀਗੇ, ਅਤੇ ਜਿਹੜੀਆਂ ਕੁਛ ਕਮੀਆਂ ਸੀਗੀਆਂ ਅਗਰ ਉਹਨਾਂ ਨੂੰ ਪਰੇ ਕੀਤਾ ਜਾਵੇ, ਤਾਂ ਇਹ ਜਿਹੜਾ ਆ ਫਿਊਚਰ ਦੇ ਵਿੱਚ ਬਹੁਤ ਅੱਛਾ।
ਮੈਂ ਮੇਰੇ ਸਕੂਲ 'ਚ ਵੀ ਦੇਖਿਆ ਹੈ ਅਤੇ ਬਾਕੀ ਸਕੂਲਾਂ 'ਚ ਵੀ ਦੇਖਿਆ ਹੈ ਕਿ ਜਿਹੜੀ ਸਕੂਲ ਵਿੱਚ ਸਾਇੰਸ ਟੀਚਰ ਦਾ ਐਪਟੀਟਿਊਡ ਹੁੰਦਾ ਹੈ, ਰਿਸਪੋਂਸੀਬਿਲਿਟੀ ਹੁੰਦੀ ਹੈ, ਉਹ ਬਾਕੀ ਟੀਚਰਸ ਤੋਂ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਸਾਇੰਸ ਦੇ ਨਾਲ ਐਕਸਪੈਰੀਮੈਂਟਲ ਪੋਰਸ਼ਨਸ ਦੀ ਵੀ ਰਿਸਪੋਂਸੀਬਿਲਿਟੀ ਜਾਂਦੀ ਹੈ। ਤਾਂ ਤੁਸੀਂ ਆਪਣੇ ਸਟੂਡੈਂਟਸ ਨੂੰ ਕਿਵੇਂ ਸਿਖਾਇਆ ਇਹ ਸਭ ਕੁਛ, you know science and everything?
ਮੈਨੂੰ ਲੱਗਦਾ ਹੈ ਕਿ ਹਰ ਸਬਜੈਕਟ ਜਿਹੜਾ ਵਿਸ਼ਾ ਮਾਹਿਰ ਹੈ, ਹਰੇਕ ਦੀ ਹੀ ਰਿਸਪੋਂਸੀਬਿਲਿਟੀ ਬਹੁਤ ਜ਼ਿਆਦਾ ਹੁੰਦੀ ਹੈ, ਭਾਵੇਂ ਉਹ ਪੰਜਾਬੀ ਹੈ, ਮੈਥਸ ਹੈ, ਬਟ ਬੀਇੰਗ ਸਾਇੰਸ ਟੀਚਰ ਮੈਨੂੰ ਲੱਗਦਾ ਹੈ ਕਿ ਸਾਇੰਸ ਦੇ ਵਿੱਚ ਇੰਟਰਸਟ ਹੋਣਾ ਹਰ ਇਨਸਾਨ ਦਾ ਬਹੁਤ ਜ਼ਰੂਰੀ ਹੈ, ਸਪੈਸ਼ਲੀ ਬੱਚਿਆਂ ਦਾ। ਸਭ ਤੋਂ ਪਹਿਲਾਂ ਤਾਂ ਅਗਰ ਸਾਇੰਸ 'ਚ ਇੰਟਰਸਟ ਹੋਊਗਾ, ਸਾਨੂੰ ਐਟਲੀਸਟ ਆਪਣੀ ਬਾਡੀ ਬਾਰੇ ਤਾਂ ਪਤਾ ਹੋਊਗਾ ਨਾ, ਅਤੇ ਉਹ ਹੌਲੀ ਹੌਲੀ ਉਸ ਇੰਟਰਸਟ ਦੇ ਵਿੱਚ ਜਿਹੜੇ ਬੱਚੇ ਨੇ ਬਹੁਤ ਕੁਝ ਸਿੱਖਦੇ ਆ, ਹੈ ਨਾ। ਹਾਰਟ ਬੀਟ ਨੂੰ ਲੈ ਲਓ, ਪਲਸ ਰੇਟ ਲੈ ਲਓ, ਸਾਡਾ ਡਾਈਜੈਸ਼ਨ ਕਿੱਦਾਂ ਹੁੰਦਾ, ਸਾਡੀ ਬਾਡੀ 'ਚ ਐਕਸਕ੍ਰੀਸ਼ਨ ਕਿਵੇਂ ਹੁੰਦਾ। ਤਾਂ ਬਾਡੀ ਫੰਕਸ਼ਨਸ ਤੋਂ ਗੱਲ ਸਟਾਰਟ ਕਰਕੇ ਜਿਹੜੇ ਬੱਚੇ ਨੇ ਜਦੋਂ ਚੀਜ਼ਾਂ ਨੂੰ ਆਪਣੀ ਬਾਡੀ ਨਾਲ ਰਿਲੇਟ ਕਰਦੇ ਆ, ਤਾਂ ਉਹ ਹੋਰ ਉਸ ਚੀਜ਼ ਨੂੰ ਅੱਛੇ ਤਰੀਕੇ ਨਾਲ ਸਿੱਖਦੇ ਨੇ ਅਤੇ ਉਹਨਾਂ 'ਚ ਕਿਉਰਿਓਸਿਟੀ ਵੱਧਦੀ ਜਾਂਦੀ ਹੈ।
ਤਾਂ ਮੈਮ, ਤੁਹਾਡਾ ਪੈਸ਼ਨ ਕੀ ਹੈ?
ਪੈਸ਼ਨ ਇੱਕ ਅੱਛਾ ਟੀਚਰ ਬਣਨਾ ਹੀ ਰਿਹਾ ਹਮੇਸ਼ਾ ਤੋਂ। ਟੀਚਿੰਗ ਦੇ ਵਿੱਚ ਬੱਚਿਆਂ ਨੂੰ ਨਵੀਆਂ ਟੈਕਨੀਕਸ ਸਿਖਾਉਣੀਆਂ ਤਾਂ ਕਿ ਬੱਚੇ ਜਿਹੜਾ ਆਪਣੇ ਸਬਜੈਕਟ ਦੇ ਵਿੱਚ ਅੱਛਾ ਕਰਨ, ਬਿਸਾਈਡਸ ਜਿੰਨਾ ਹੋ ਸਕੇ ਬੱਚਿਆਂ ਦੀ ਹੈਲਪ ਕਰਨਾ।
ਤਾਂ ਮੈਮ, ਮੈਂ ਸੁਣਿਆ ਹੈ ਕਿ ਤੁਸੀਂ ਪੋਇਟਰੀ 'ਚ ਵੀ ਤੁਹਾਡਾ ਬਹੁਤ ਇੰਟਰਸਟ ਹੈ and you are a writer too. ਤਾਂ ਤੁਸੀਂ ਕਿਵੇਂ ਸੋਚਿਆ ਦੈਟ ਮੈਂ ਹੁਣ ਸਾਇੰਸ ਫੀਲਡ ਤੋਂ ਲੈ ਕੇ ਤੇ ਰਾਈਟਰ ਬਣਨੀ ਹਾਂ? ਤੁਹਾਡਾ ਪੈਸ਼ਨ ਸੀ, ਹੌਬੀ ਸੀ ਤੁਹਾਡੀ ਇਹ?
ਯੈਸ, ਹੌਬੀ ਵੀ ਸੀ ਅਤੇ ਪੈਸ਼ਨ ਵੀ ਸੀ। ਮੈਨੂੰ ਲੱਗਦਾ ਹੈ ਕਿ ਇਨਸਾਨ ਜ਼ਿੰਦਗੀ ਦੇ ਰਾਹ 'ਤੇ ਜਿੱਥੇ ਮਰਜ਼ੀ ਹੋਵੇ, ਬਟ ਉਹਨੂੰ ਪੈਸ਼ਨ ਅਤੇ ਹੌਬੀਜ਼ ਕਦੇ ਵੀ ਖਤਮ ਨਹੀਂ ਕਰਨੀਆਂ ਚਾਹੀਦੀਆਂ। ਇਹ ਨਾ ਬਿਲਕੁਲ ਜਿਵੇਂ ਸਾਡੇ ਲਈ ਖਾਣਾ ਜ਼ਰੂਰੀ ਹੈ, ਹੈ ਨਾ, ਇਹ ਬਿਲਕੁਲ ਉਸੇ ਤਰੀਕੇ ਨਾਲ ਹੁੰਦਾ। ਪੈਸ਼ਨ ਜਾਂ ਹੌਬੀਜ਼ ਮਰ ਜਾਣ ਤਾਂ ਇਨਸਾਨ ਅੱਧਾ ਮਰ ਜਾਂਦਾ ਹੈ ਨਾ। ਇਹ ਇਨਸਾਨ ਨੂੰ ਜਿਉਂਦੇ ਰੱਖਣ ਲਈ ਬਹੁਤ ਜ਼ਰੂਰੀ ਹੈ ਅਤੇ ਮੇਰਾ ਪੈਸ਼ਨ ਸ਼ੁਰੂ ਤੋਂ ਰਿਹਾ ਹੈ ਪੋਇਟਰੀ, ਅਤੇ ਟੀਚਿੰਗ ਦੇ ਨਾਲ ਨਾਲ ਮੈਂ ਆਪਣੀ ਪੋਇਟਰੀ ਜਿਹੜੀ ਹੈ ਉਹ ਹੁਣ ਤੱਕ ਜਾਰੀ ਰੱਖੀ ਹੋਈ ਹੈ।
ਮੈਂ ਸੁਣਿਆ ਕਿ ਸਾਇੰਸ ਟੀਚਰ ਐਂਡ ਪੋਇਟਰੀ ਤਾਂ ਕਦੇ ਹੋ ਹੀ ਨਹੀਂ ਸਕਦਾ। ਤਾਂ ਤੁਹਾਡਾ ਇਹ ਜਿਹੜਾ ਪੈਸ਼ਨ ਸੀ, ਇਹ ਬਚਪਨ ਤੋਂ ਸੀ ਕਿ ਨਹੀਂ? ਤੇ ਸਾਇੰਸ ਦੇ ਨਾਲ ਤਾਂ ਆਰਟਸ ਦਾ ਲੈਣਾ ਦੇਣਾ ਹੀ ਨਹੀਂ ਹੈ, ਤਾਂ ਤੁਹਾਡਾ ਕਿਵੇਂ ਹੋਇਆ interest poetry 'ਚ?
Yes, it sounds a bit awkward.
Yeah, weird.
Yeah, weird, not awkward. It it sounds weird ਕਿ ਸਾਇੰਸ ਟੀਚਰ ਹੋ ਕੇ ਪੋਇਟਰੀ ਕਿੱਦਾਂ ਪਰਸਨ ਕਰ ਲੈਂਦਾ। ਮੈਨੂੰ ਲੱਗਦਾ ਪੋਇਟਰੀ ਕਰਨ ਦੇ ਲਈ ਇਨਸਾਨ ਦਾ ਸਿਰਫ ਇਮੋਸ਼ਨਲ ਹੋਣਾ, ਚੀਜ਼ਾਂ ਨੂੰ ਹਰ ਨਜ਼ਰੀਏ ਤੋਂ ਪਰਖਣਾ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਉਹ ਹਰ ਕੋਈ ਕਰ ਸਕਦਾ ਹੈ। ਬਟ ਇਹ ਹੈ ਕਿ ਲਿਖਦੇ ਬਹੁਤ ਘੱਟ ਲੋਕ ਨੇ। ਜਸ ਮਤਲਬ ਫੀਲ ਹਰ ਕੋਈ ਕਰਦਾ ਹੈ। ਇਹ ਨਹੀਂ ਕਿ ਦੁੱਖ, ਸੁੱਖ, ਖੁਸ਼ੀ ਜਾਂ ਗਮ ਸਿਰਫ ਜਿਹੜੇ ਲਿਖਣ ਵਾਲੇ ਉਹਨਾਂ ਨੂੰ ਹੀ ਫੀਲ ਹੁੰਦੇ ਨੇ। ਐਵਰੀ ਪਰਸਨ ਫੀਲਸ, ਹੈ ਨਾ, ਹਰ ਫੀਲ ਕਰਦਾ ਹਰ ਪਰਸਨ, ਪਰ ਪੇਪਰ 'ਤੇ ਲਿਖਦਾ ਕੋਈ ਕੋਈ ਹੈ। ਅਤੇ ਉਹੀ ਚੀਜ਼ ਦਾ ਸ਼ੌਂਕ ਮੈਨੂੰ ਸ਼ੁਰੂ ਤੋਂ ਸੀਗਾ ਕਿ ਦਿਲ ਹਲਕਾ ਕਰ ਲੈਣਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੇਪਰ ਪੈਨ ਚੱਕਿਆ ਅਤੇ ਜੋ ਦਿਲ 'ਚ ਹੈ ਉਹ ਲਿਖਤਾ। ਤਾਂ ਇਹਦੇ ਵਿੱਚ ਕੋਈ ਇੱਦਾਂ ਦਾ ਕੋਈ ਮੈਜਿਕ ਨਹੀਂ ਹੈਗਾ, ਨਾ ਹੀ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਇੰਸ ਟੀਚਰ ਨਹੀਂ ਲਿਖ ਸਕਦੇ, ਕੋਈ ਵੀ ਲਿਖ ਸਕਦਾ। ਇਹ ਸਿਰਫ ਇੱਕ ਕਹਿ ਸਕਦੇ ਹਾਂ ਕਿ ਜਾਂ ਇਹੀ ਹੈ ਕਿ ਮੇਰਾ ਪੈਸ਼ਨ ਸੀ ਅਤੇ ਮੈਂ ਲਿਖਣਾ ਸਟਾਰਟ ਕਰਤਾ ਸੀ।
ਤਾਂ ਮੈਮ, ਮੈਂ ਸੁਣਿਆ ਕਿ ਤੁਹਾਡੀ ਪਹਿਲੀ ਬੁੱਕ ਤੂੰ ਤੋਂ ਤੁਸੀਂ ਤੱਕ ਲਾਂਚ ਪਿਛਲੇ ਸਾਲ ਹੀ ਹੋਈ ਹੈ, ਤਾਂ ਕੀ ਤੁਸੀਂ ਉਹਦਾ ਪਲਾਟ ਸ਼ੇਅਰ ਕਰੋਗੇ ਥੋੜ੍ਹਾ?
ਜੀ ਇਨਾਇਆ, ਮੇਰੀ ਪਹਿਲੀ ਬੁੱਕ ਤੂੰ ਤੋਂ ਤੁਸੀਂ ਤੱਕ ਲਾਸਟ ਈਅਰ ਰਿਲੀਜ਼ ਹੋਈ ਹੈ। ਜਿਵੇਂ ਟਾਈਟਲ 'ਤੇ ਪਤਾ ਲੱਗ ਰਿਹਾ ਤੂੰ ਤੋਂ ਤੁਸੀਂ ਤੱਕ, ਤਾਂ ਬੇਸਿਕਲੀ ਇਸ ਕਿਤਾਬ ਦੇ ਵਿੱਚ ਮੈਂ ਇਨਸਾਨੀ ਜ਼ਿੰਦਗੀ ਦਾ ਪੂਰਾ ਸਫ਼ਰ ਹੀ ਬਿਆਨ ਕੀਤਾ ਹੈ। ਇੱਕ ਇਨਸਾਨ ਦਾ ਬਚਪਨ, ਫਿਰ ਉਸਦੀ ਜਵਾਨੀ, then ਵਿਆਹ ਤੋਂ ਬਾਅਦ, ਹੈ ਨਾ, ਜਾਂ ਬੁਢਾਪੇ ਦੇ ਵਿੱਚ ਹਰ ਇਨਸਾਨ ਨੂੰ ਤਾਂ ਉਮਰ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ ਅਤੇ ਉਹਨਾਂ ਪ੍ਰੋਬਲਮਸ ਨੂੰ ਉਹ ਪੋਜ਼ੀਟਿਵਲੀ, ਨੈਗੇਟਿਵਲੀ ਕਿੱਦਾਂ ਸੋਲਵ ਕਰਦਾ ਅਤੇ ਕਿੱਦਾਂ ਉਹਨਾਂ ਐਕਸਪੀਰੀਐਂਸਸ ਤੋਂ ਸਿੱਖਦਾ ਕੀ ਕੀ ਹੈ, ਉਹ ਪੂਰੀ ਬੁੱਕ ਦੇ ਵਿੱਚ ਜਿਹੜੇ ਪੜ੍ਹਨ ਵਾਲੇ ਨੇ ਉਹ ਵੇਖ ਸਕਦੇ ਆ ਅਤੇ ਸਿੱਖ ਸਕਦੇ ਨੇ।
ਤਾਂ ਮੈਮ, ਤੁਹਾਨੂੰ ਪੋਇਟਰੀ ਲਿਖਣ ਦੀ ਇੰਸਪੀਰੇਸ਼ਨ ਕਿਵੇਂ ਮਿਲੀ?
ਪੋਇਟਰੀ ਲਿਖਣ ਦੀ inspiration I think it comes from within, ਹੈ ਨਾ, ਜੋ ਆਪਾਂ ਫੀਲ ਕਰਦੇ ਹਾਂ ਉਹ ਲਿਖਿਆ ਜਾਂਦਾ ਹੈ। But let me tell you one thing, ਮੇਰੇ ਜਿਹੜੇ ਮਦਰ ਨੇ ਉਹ ਵੀ ਰਾਈਟਰ ਨੇ, ਰਾਈਟਰ ਰਹੇ ਨੇ, ਸਿੰਗਰ ਰਹੇ ਨੇ। ਉਹਨਾਂ ਨੇ ਵੀ ਇੱਕ ਕਿਤਾਬ ਜਿਹੜੀ ਸੀ ਰਿਲੀਜ਼ ਕੀਤੀ ਸੀਗੀ ਅਤੇ ਮੈਨੂੰ ਲੱਗਦਾ ਹੈ ਹੈਰੀਡਿਟੀ ਵੀ ਹੁੰਦੀ ਹੈ, ਕੁਛ ਚੀਜ਼ਾਂ ਤੁਹਾਡੇ ਜੀਨਸ ਵਿੱਚ ਹੁੰਦੀਆਂ ਨੇ, ਉਹ ਅੱਗੇ ਅੱਗੇ ਟਰਾਂਸਫਰ ਹੁੰਦੀਆਂ ਰਹਿੰਦੀਆਂ ਨੇ। ਤਾਂ ਮੇਰੀ ਚੰਗੀ ਕਿਸਮਤ ਸੀ ਕਿ ਉਹ ਵਾਲੀਆਂ ਜੀਨਸ ਮੇਰੇ ਵਿੱਚ ਐਕਸਪ੍ਰੈਸ ਹੋਈਆਂ ਅਤੇ ਮੇਰੇ 'ਚ ਵੀ ਉਹ ਰਾਈਟਿੰਗ ਵਾਲਾ ਜਿਹੜਾ ਗੁਣ ਹੈ ਉਹ ਆ ਗਿਆ। ਮੇਬੀ ਮੇਰੇ ਮਦਰ ਤੋਂ ਆਇਆ ਇਹ ਗੁਣ।
ਤਾਂ ਮੈਮ, ਤੁਹਾਨੂੰ ਤੁਹਾਡੀ professional life and personal life ਦੋਨਾਂ ਨੂੰ ਜੋੜਨ ਲਈ ਕੋਈ ਡਿਫਿਕਲਟੀਜ਼ ਆਈਆਂ?
Not at all. ਵੈਸੇ ਇਹ ਜਿਹੜਾ ਕੁਐਸਚਨ ਹੈ, ਮੋਸਟਲੀ ਲੋਕ ਸੋਚਦੇ ਨੇ ਕਿ ਡਿਫੀਕਲਟੀਜ਼ ਆਉਂਦੀਆਂ ਨੇ ਐਂਡ ਨਾਈਨਟੀ ਪਰਸੈਂਟ ਲੋਕਾਂ ਨੂੰ ਆਉਂਦੀਆਂ, but I am really blessed. ਅਗਰ ਤੁਹਾਡੇ ਨਾਲ ਕੋਈ ਇੱਕ ਪਰਸਨ ਵੀ ਇੱਦਾਂ ਦਾ ਆ ਜਿਹੜਾ ਤੁਹਾਨੂੰ ਸਪੋਰਟ ਕਰਦਾ ਹੈ, ਹੈ ਨਾ, then professional ਅਤੇ ਜਿਹੜਾ ਤੁਹਾਡਾ ਪੈਸ਼ਨ ਹੈ ਉਹਨੂੰ ਨਾ ਸਾਈਡ ਬਾਏ ਸਾਈਡ ਤੁਸੀਂ ਕੈਰੀ ਕਰ ਸਕਦੇ ਹੋ। ਅਤੇ ਮੈਂ ਲੱਕੀ ਰਹੀ ਹਾਂ ਕਿ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਸਪੋਰਟ ਕੀਤਾ ਆ ਅਤੇ ਸਿਰਫ ਇੱਕ ਪਰਸਨ ਦਾ ਸਪੋਰਟ ਚਾਹੀਦਾ ਹੁੰਦਾ ਅਤੇ ਕੋਈ ਵੀ ਜਿਹੜੀ ਔਖੀ ਤੋਂ ਔਖੀ ਜਰਨੀ ਹੈ ਉਹ ਸੌਖੀ ਬਣ ਜਾਂਦੀ ਹੈ। ਸੋ ਲਿਟਰਲੀ ਮੇਰੇ ਲਈ ਔਖਾ ਨਹੀਂ ਰਿਹਾ ਕਦੇ ਵੀ ਦੋਨੋਂ ਚੀਜ਼ਾਂ ਨੂੰ ਨਾਲ ਨਾਲ ਕਰਨਾ।
ਤੁਹਾਡੀ ਆਪਣੀ ਪਹਿਲੀ ਬੁੱਕ ਵਿੱਚੋਂ ਫੇਵਰੇਟ ਪੋਇਟਰੀ ਕਿਹੜੀ ਸੀ?
ਜਿਵੇਂ ਕਹਿੰਦੇ ਨੇ ਨਾ ਕਿ ਮਾਂ ਦੇ ਲਈ ਸਾਰੇ ਬੱਚੇ ਹੀ ਇਕੁਅਲ ਹੁੰਦੇ ਆ, ਸਾਰੇ ਬੱਚਿਆਂ ਨੂੰ ਉਨਾ ਹੀ ਪਿਆਰ ਕਰਦੀ ਹੈ। ਉਸੇ ਤਰ੍ਹਾਂ ਨਾਲ ਜਿਹੜਾ ਰਾਈਟਰ ਹੁੰਦਾ ਨਾ, ਉਹਦੇ ਲਈ ਉਹਦੀ ਹਰ ਰਾਈਟਿੰਗ ਹੀ ਸਪੈਸ਼ਲ ਹੁੰਦੀ ਹੈ। ਸਾਰੀਆਂ ਰਾਈਟਿੰਗਸ ਹੀ ਮੈਨੂੰ ਪਿਆਰੀਆਂ ਨੇ, ਬਟ ਜਿਵੇਂ ਕਿ ਅੱਜ ਅਸੀਂ ਤੁਹਾਡੇ ਨਾਲ ਪੋਡਕਾਸਟ ਕਰ ਰਹੇ ਹਾਂ ਤਾਂ ਮੇਰੇ ਮਾਈਂਡ 'ਚ ਇੱਕ ਪੋਇਮ ਆ ਰਹੀ ਹੈ, ਪਿਓ ਦਾ ਪੈਗਾਮ। ਤਾਂ ਇਹ ਮੈਂ ਲਿਖੀ ਸੀ ਆਪਣੇ ਬੱਚਿਆਂ ਦੇ ਲਈ। ਮੈਂ ਗਰਲਸ ਸਕੂਲ 'ਚ ਟੀਚ ਕਰਦੀ ਹਾਂ, ਤਾਂ ਮੈਂ ਉਹ ਛੋਟੀਆਂ ਬੱਚਿਆਂ ਲਈ ਲਿਖੀ ਸੀਗੀ। ਟਾਈਟਲ ਹੈ ਪਿਓ ਦਾ ਪੈਗਾਮ, ਅਤੇ ਮੈਂ ਉਹ ਪੋਇਮ ਨਾ ਤੁਹਾਡੇ ਨਾਲ ਸਾਂਝੀ ਕਰਾਂਗੀ, ਮੇਰੀ ਬੁੱਕ 'ਚੋਂ ਹੀ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦੀ ਹਾਂ। ਪਹਿਲੋਂ ਪੜ੍ਹ ਲਾ, ਕੁਝ ਬਣ ਜਾ, ਫਿਰ ਜਿੱਥੇ ਕਹੇਂਗੀ ਜਿਵੇਂ ਕਹੇਂਗੀ ਕਰੇਗਾ ਨਾ ਪਿਓ ਤੇਰਾ, ਵਾਅਦਾ ਰਿਹਾ ਮੇਰਾ। ਤੂੰ ਹਾਲੇ ਨਿੱਕੀ ਏਂ ਚਿੜੀਏ, ਵੇਖੀਂ ਕਿਤੇ ਉਡਾਣ ਨਾ ਭਰ ਲਈਂ। ਇੱਥੇ ਮਿਲਣ ਸ਼ਿਕਾਰੀ ਵੇਸ ਵਟਾ ਕੇ, ਕਿਸੇ ਨਾ ਕੋਈ ਵਾਅਦਾ ਨਾ ਕਰ ਲਈਂ। ਅੱਛਾ ਦਿਲ 'ਤੇ ਹੱਥ ਰੱਖ ਕੇ ਦੱਸ ਜ਼ਰਾ, ਕੀ ਕੋਈ ਕਰ ਸਕਦਾ ਤੇਰੇ ਪਿਓ ਤੋਂ ਜ਼ਿਆਦਾ ਮੋਹ ਤੇਰਾ? ਫਿਰ ਜਿੱਥੇ ਕਹੇਂਗੀ ਜਿਵੇਂ ਕਹੇਂਗੀ ਕਰੇਗਾ ਨਾ ਪਿਓ ਤੇਰਾ, ਵਾਅਦਾ ਰਿਹਾ ਮੇਰਾ। ਆਪਣੀ ਮਾਂ ਨੂੰ ਪੁੱਛ ਕੇ ਵੇਖ ਜ਼ਰਾ, ਹਰ ਗੱਲ ਵਿੱਚ ਤੇਰਾ ਜ਼ਿਕਰ ਕਰਾਂ। ਜੇ ਤੈਨੂੰ ਆਪਣੀ ਗੁੱਡੀ ਪਿਆਰੀ ਐ, ਮੈਂ ਵੀ ਆਪਣੀ ਗੁੱਡੀ ਦੀ ਫਿਕਰ ਕਰਾਂ। ਤੱਤੀ ਵਾਹ ਨਾ ਲੱਗਣ ਦਿੱਤੀ ਕਦੇ ਤੈਨੂੰ, ਫਿਰ ਕੋਈ ਦਾਮਨ ਮੈਲਾ ਕਰ ਜੇ ਕਿਉਂ ਤੇਰਾ? ਜਿੱਥੇ ਕਹੇਂਗੀ ਜਿਵੇਂ ਕਹੇਂਗੀ ਕਰੇਗਾ ਨਾ ਪਿਓ ਤੇਰਾ, ਵਾਅਦਾ ਰਿਹਾ ਮੇਰਾ। ਤੇਰੀ ਮਾਂ ਦਾ ਲਾਡਲਾ ਹੋਊ ਭਰਾ ਤੇਰਾ, ਮੇਰੀ ਤਾਂ ਤੂੰ ਜਾਨ ਐ ਬਸ। ਮੈਂ ਮਾਣ ਨਾਲ ਦੱਸਦਾ ਫਿਰਦਾ, ਮੇਰੀ ਧੀ ਹੀ ਮੇਰਾ ਮਾਣ ਹੈ ਬਸ। ਮੇਰੀ ਕਿਸਮਤ ਹੋਈ ਬੁਲੰਦ ਵੇਖਿਆ, ਜਦ ਵੇਖਿਆ ਏ ਮੈਂ ਮੂੰਹ ਤੇਰਾ। ਜਿੱਥੇ ਕਹੇਂਗੀ ਜਿਵੇਂ ਕਹੇਂਗੀ ਕਰੇਗਾ ਨਾ ਪਿਓ ਤੇਰਾ, ਵਾਅਦਾ ਰਿਹਾ ਮੇਰਾ।
Wow, it was amazing. ਤਾਂ ma'am, ਮੈਂ ਸੁਣਿਆ ਕਿ ਇੱਕ ਰਾਈਟਰ ਦਾ ਨਾ ਹਮੇਸ਼ਾ ਇੱਕ ਫੇਵਰੇਟ ਰਾਈਟਰ ਹੁੰਦਾ ਹੈ ਤੇ ਉਹਦਾ ਉਹ ਰਾਈਟਰ ਤੋਂ ਇੰਸਪੀਰੇਸ਼ਨ ਮਿਲਦੀ ਹੈ।
Thank you so much.
ਉਹ ਤੁਹਾਡਾ ਫੇਵਰੇਟ ਰਾਈਟਰ ਕੌਣ ਸੀ?
ਜਿਵੇਂ ਮੈਂ ਤੁਹਾਨੂੰ ਪੋਡਕਾਸਟ ਦੇ ਸਟਾਰਟਿੰਗ 'ਚ ਹੀ ਦੱਸਿਆ ਕਿ ਮੈਨੂੰ ਜਿਹੜੀ ਲਿਖਣ ਦੀ ਗੁੜ੍ਹਤੀ ਹੈ ਆਪਣੇ ਮਦਰ ਤੋਂ ਹੀ ਮਿਲੀ ਹੈ, ਅਮਰਜੀਤ ਕੌਰ ਢਿੱਲੋਂ ਜੀ ਤੋਂ, ਅਤੇ ਉਹ ਚੀਜ਼ ਦੇ ਨਾਲ ਹੀ ਲਿਖਣਾ ਸ਼ੁਰੂ ਕੀਤਾ ਹੈ। ਉਹਨਾਂ ਦੀਆਂ ਦੱਸੀਆਂ ਹੋਈਆਂ ਚੀਜ਼ਾਂ ਨੋਟ ਕੀਤੀਆਂ, ਉਹਨਾਂ ਦੇ ਲਿਖੀ ਹੋਈਆਂ ਜਿਹੜੀਆਂ ਸੀਗੀਆਂ ਕਵਿਤਾਵਾਂ ਪੜ੍ਹੀਆਂ, ਅਤੇ ਉਹ ਜਿਹੜਾ ਗੁਣ ਸੀਗਾ ਉਹ ਮੇਰੇ ਵਿੱਚ ਵੀ ਆ ਗਿਆ। ਇਸ ਤੋਂ ਇਲਾਵਾ ਵਾਰਿਸ ਸ਼ਾਹ ਦੀ ਹੀਰ ਮੈਨੂੰ ਬਹੁਤ ਪਸੰਦ ਹੈ, ਅਤੇ ਇੱਕ ਪਾਕਿਸਤਾਨੀ ਰਾਈਟਰ ਹੋਏ ਨੇ ਜੌਨ ਏਲੀਆ, ਉਹ ਮੈਨੂੰ ਬਹੁਤ ਪਸੰਦ ਨੇ।
ਮੈਂ ਸੁਣਿਆ ਕਿ ਤੁਸੀਂ ਬਹੁਤ ਅੱਛਾ ਸਿੰਗ ਕਰਦੇ ਹੋ। ਕੀ ਤੁਸੀਂ ਸਾਡੀ ਆਡੀਅੰਸ ਨਾਲ ਥੋੜ੍ਹੇ ਜਿਹੇ ਸ਼ਬਦ ਸ਼ੇਅਰ ਕਰੋਗੇ?
ਜ਼ਰੂਰ। ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਉਹੀ ਚੀਜ਼ਾਂ ਲਿਖੀਆਂ ਨੇ ਜਿਹਦੇ ਨਾਲ ਹਰ ਕੋਈ ਰਿਲੇਟ ਕਰ ਸਕਦਾ ਹੈ। ਜਿਵੇਂ ਪਹਿਲਾਂ ਤੁਹਾਨੂੰ ਮੈਂ ਕਵਿਤਾ ਸੁਣਾਈ ਛੋਟੀਆਂ ਕੁੜੀਆਂ ਦੇ ਲਈ, ਅਤੇ ਹੁਣ ਮੈਂ ਜਿਹੜੇ ਜਵਾਨੀ ਦੇ ਪਹਿਰ 'ਤੇ ਮੁੰਡੇ ਕੁੜੀਆਂ ਨੇ ਉਹਨਾਂ ਲਈ ਇੱਕ ਕਵਿਤਾ ਲਿਖੀ ਸੀ, ਉਹ ਮੈਂ ਗਾਣਾ ਲਿਖਿਆ ਸੀ ਐਕਚੁਅਲੀ, ਅਤੇ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੀ। ਚੰਗੇ ਮੁੰਡੇ ਕੁੜੀਆਂ ਨੂੰ ਹਮਸਫਰ ਵੀ ਚੰਗੇ ਮਿਲ ਜਾਵਣ, ਪਰ ਚੰਗੇ ਬੰਦੇ ਇੱਕ ਦੂਜੇ ਨੂੰ ਕਰਮਾਂ ਨਾਲ ਹੀ ਮਿਲਦੇ ਆ। ਸੋਹਣੇ ਜੇਕਰ ਲੱਭ ਵੀ ਜਾਵਣ, ਦੁੱਖ ਸੁੱਖ ਵਿੱਚ ਜਦ ਪੁੱਛਦੇ ਨਾ, ਸੱਚ ਜਾਣਿਓ ਉਹੀ ਉਹ ਸੋਹਣੇ ਜ਼ਰਾਂ ਵਰਗੇ ਲੱਗਦੇ ਆ। ਚੰਗੇ ਮੁੰਡੇ ਕੁੜੀਆਂ ਨੂੰ ਹਮਸਫਰ ਵੀ ਚੰਗੇ ਮਿਲ ਜਾਵਣ, ਚੰਗੇ ਬੰਦੇ ਇੱਕ ਦੂਜੇ ਨੂੰ ਕਰਮਾਂ ਨਾਲ ਹੀ ਮਿਲਦੇ ਆ।
ਤੁਸੀਂ ਬਹੁਤ ਅੱਛਾ ਗਾਉਂਦੇ ਹੋ, ਮੈਂ ਤੁਹਾਡੀ ਫੈਨ ਹੋ ਗਿਆ ਅੱਜ ਤੁਹਾਡੇ ਗਾਣੇ ਦੇ।
thank you so ਮਚ.
ਤਾਂ ਮੈਮ, ਮੈਨੂੰ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਪੋਡਕਾਸਟ ਕਰਨ ਲਈ, ਐਂਡ I think ਸਾਡੀ ਆਡੀਅੰਸ ਨੂੰ ਤਾਂ ਲਾਜਵਾਬ ਲੱਗਿਆ ਹੋਣਾ। ਤੁਸੀਂ ਜਾਂਦੇ ਜਾਂਦੇ ਦੇ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਹਿਲੋਂ ਤੇ ਮੈਨੂੰ ਤੁਹਾਡੇ ਨਾਲ ਪੋਡਕਾਸਟ ਕਰਕੇ ਮੈਨੂੰ ਵੀ ਬਹੁਤ ਮਜ਼ਾ ਆਇਆ। ਮੈਨੂੰ ਬਹੁਤ ਅੱਛਾ ਲੱਗਿਆ ਕਿ ਤੁਸੀਂ ਇਸ ਉਮਰ ਦੇ ਵਿੱਚ ਇੰਨੀਆਂ ਸ਼ਖਸੀਅਤਾਂ ਨੂੰ ਬੁਲਾ ਰਹੇ ਹੋ, ਤੁਹਾਨੂੰ ਇੰਨਾ ਕੁਝ ਸਿੱਖਣ ਦਾ ਮੌਕਾ ਮਿਲ ਰਿਹਾ ਆ ਅਤੇ ਤੁਸੀਂ ਵੀ ਬਹੁਤ ਅੱਛਾ ਕਰ ਰਹੇ ਹੋ। ਬਾਕੀ ਜੋ ਸਟੂਡੈਂਟਸ ਨੇ, ਜੋ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਉਹਨਾਂ ਨੂੰ ਇਹੀ ਮੈਸੇਜ ਹੈ ਕਿ ਸਭ ਤੋਂ ਜਿਹੜੀ ਪ੍ਰਾਇਓਰਿਟੀ 'ਤੇ ਉਹਨਾਂ ਦੀ ਏਜ ਦੇ ਵਿੱਚ ਪ੍ਰਾਇਓਰਿਟੀ 'ਤੇ ਜੋ ਚੀਜ਼ ਹੈ, ਉਹ ਹੈਗੀ ਉਹਨਾਂ ਦੀ ਐਜੂਕੇਸ਼ਨ। ਉਹ ਅੱਛੇ ਤਰੀਕੇ ਨਾਲ ਕੰਪਲੀਟ ਕਰਨ, ਆਪਣੇ ਮਾਂ-ਬਾਪ ਨੂੰ, ਆਪਣੀ ਸੁਸਾਇਟੀ ਨੂੰ, ਆਪਣੇ ਰਿਲੇਟਿਵਸ ਨੂੰ ਕਦੇ ਵੀ ਕਿਸੇ ਪੱਖ ਤੋਂ ਉਹਨਾਂ ਦਾ ਸਿਰ ਨੀਵਾਂ ਨਾ ਹੋਵੇ, ਸੁਸਾਇਟੀ ਨੂੰ ਇੱਕ ਮਿਸਾਲ ਬਣ ਕੇ ਦਿਖਾਓ। ਐਂਡ ਲਾਸਟਲੀ, ਜਿਵੇਂ ਮੈਂ ਆਪਣਾ ਪੈਸ਼ਨ ਨਹੀਂ ਛੱਡਿਆ ਹੈਗਾ, ਕੋਈ ਵੀ ਆਪਣਾ ਪੈਸ਼ਨ ਨਾ ਛੱਡੋ। ਈਦਰ it's a student, ਕੋਈ ਵੀ ਹੈ, ਕੋਈ ਸਟੂਡੈਂਟ ਹੈ ਜਾਂ ਕੋਈ ਹੋਰ ਪਰਸਨ ਹੈ, ਪੈਸ਼ਨ ਨਹੀਂ ਛੱਡਣਾ ਚਾਹੀਦਾ। ਅਤੇ ਜ਼ਿੰਦਗੀ ਮੈਨੂੰ ਲੱਗਦਾ ਹੈ ਭਾਵੇਂ ਅਗਰ ਆਪਾਂ ਨਾਲ ਜੋਬ ਵੀ ਕਰ ਰਹੇ ਹਾਂ, ਪੈਸ਼ਨ ਵੀ ਆਪਾਂ ਨਾਲ ਨਾਲ ਲੈ ਕੇ ਜਾ ਰਹੇ ਹਾਂ, ਤਾਂ ਜ਼ਿੰਦਗੀ ਜਿਹੜੀ ਉਹ ਬਹੁਤ ਸੋਹਣੀ ਹੋ ਜਾਂਦੀ ਹੈ।
Thank you so much, ma'am, ਤੁਸੀਂ ਇੰਨਾ ਅਮੇਜ਼ਿੰਗ ਟਾਈਮ ਸਾਡੇ ਨਾਲ ਬਿਤਾਇਆ and I just love this podcast. Thank you so much.
Thank you so much Inaya.
Bye.